ਪਟਿਆਲਾ ਸ਼ਹਿਰ ਦੇ ਇੱਕ ਮੰਦਿਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਇਹ ਤਾਲਾ ਖੋਲ੍ਹਿਆ ਜਾ ਰਿਹਾ ਹੈ। ਕੀ ਕਾਰਨ ਹੈ, ਆਓ ਜਾਣਦੇ ਹਾਂ। ਦੇਖੋ ਕਿਸ ਤਰ੍ਹਾਂ ਜੈਕਾਰਿਆਂ ਦੀ ਗੂੰਜ ਨਾਲ ਖੁੱਲ੍ਹ ਰਿਹਾ ਹੈ ਤਾਲਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਧਰੋਂ ਖੋਲ ਦੇਣਾ, ਅੰਦਰ ਇਧਰ ਸਾਈਡ ਤੋਂ ਖੋਲ ਦੇਣਾ, ਇਸ ਸਾਈਡ ਤੋਂ।
ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ।
ਇਹ ਸੰਗਤ ਮੰਦਿਰ ਦੇ ਅੰਦਰ ਪ੍ਰਵੇਸ਼ ਕਰਦੀ ਹੈ ਤਾਂ ਇਹ ਟੁੱਟੀਆਂ ਹੋਈਆਂ ਛੱਤਾਂ ਨਜ਼ਰ ਆਉਂਦੀਆਂ ਨੇ। ਢਹਿ ਢੇਰੀ ਹੋਈ ਇਹ ਇਮਾਰਤ ਇੱਕ ਪ੍ਰਾਚੀਨ ਪ੍ਰਸਿੱਧ ਦੋ ਸੌ ਸਾਲ ਪੁਰਾਣੇ ਮੰਦਿਰ ਦੀ ਹੈ। ਜਿਸ ਤਰ੍ਹਾਂ ਹੀ ਸੰਗਤ ਅੰਦਰ ਪ੍ਰਵੇਸ਼ ਕਰਦੀ ਹੈ ਤਾਂ ਦੇਖੋ ਕਿਸ ਤਰ੍ਹਾਂ ਗੰਦਗੀ ਫੈਲੀ ਹੋਈ ਹੈ, ਚੁਗਾਠਾਂ ਟੁੱਟੀਆਂ ਹੋਈਆਂ ਨੇ, ਹਰ ਥਾਂ ਦੇ ਉੱਤੇ ਇਮਾਰਤ ਬੰਦ ਪਈ ਹੈ। ਇਹ ਸਾਹਮਣੇ ਭਗਵਾਨ ਸ਼੍ਰੀ ਹਨੂਮਾਨ ਜੀ ਦਾ ਅਸਥਾਨ ਬਣਿਆ ਹੋਇਆ, ਜਿਸ ਦੇ ਉੱਪਰ ਟੁੱਟਿਆ ਹੋਇਆ, ਪਰ ਅੰਦਰ ਜਾਲਿਆਂ ਨੇ ਘਰ ਕੀਤਾ ਹੋਇਆ। ਥਾਂ ਥਾਂ ਤੇ ਲੱਗੇ ਜਾਲੇ, ਫੈਲੀ ਹੋਈ ਗੰਦਗੀ ਇਹ ਦੱਸ ਰਹੀ ਹੈ ਕਿ ਕਿਸ ਤਰ੍ਹਾਂ ਭਗਵਾਨ ਦਾ ਇੱਥੇ ਅਪਮਾਨ ਹੋ ਰਿਹਾ ਹੈ। ਸੋ ਖੈਰ, ਕੁਝ ਭਗਤ ਅੰਦਰ ਪ੍ਰਵੇਸ਼ ਕੀਤੇ ਹੈ ਤੇ ਉਹਨਾਂ ਨੇ ਦੇਖਿਆ ਹੈ ਕਿ ਇਸ ਦੀ ਹਾਲਤ ਜਰਜਰ ਹੋਈ ਪਈ ਹੈ। ਆਓ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਹੁਣ ਜਿਹੜਾ ਦ੍ਰਿਸ਼ ਤੁਸੀਂ ਦੇਖੋਗੇ ਉਹ ਦੇਖ ਕੇ ਤੁਹਾਡੀ ਰੂਹ ਕੰਬ ਉੱਠੇਗੀ, ਤੁਹਾਡੀ ਆਤਮਾ ਧਿੱਕਾਰੇਗੀ ਕਿ ਕੀ ਹਾਲ ਹੋਇਆ ਹੋਇਆ ਹੈ ਭਗਵਾਨ ਸ਼੍ਰੀ ਰਾਮ ਲੱਲਾ ਦਾ। ਇਹ ਰਾਮ ਲੱਲਾ ਦਾ ਮੰਦਿਰ ਹੈ ਜਿਸ ਦੇ ਆਲੇ ਦੁਆਲੇ ਜਾਲੇ ਲੱਗੇ ਹੋਏ ਨੇ ਤੇ ਆ ਚਰ ਨਾਲ ਲਿਬੜਿਆ ਤਾਲਾ ਦੱਸਦਾ ਹੈ ਕਿ ਕਈ ਮਹੀਨਿਆਂ ਤੋਂ ਇਸ ਨੂੰ ਚਾਬੀ ਨਹੀਂ ਲੱਗੀ। ਮਤਲਬ ਪਿਛਲੇ ਦਸ ਬਾਰਾਂ ਮਹੀਨਿਆਂ ਤੋਂ ਇਹ ਮੰਦਿਰ ਬੰਦ ਹੈ। ਰਾਮ ਪਰਿਵਾਰ ਇਸ ਤਰ੍ਹਾਂ ਤਾਲੇ ਦੇ ਵਿੱਚ ਜੜਿਆ ਹੋਇਆ ਹੈ। ਭਗਵਾਨ ਸ਼੍ਰੀ ਰਾਮ, ਮਾਤਾ ਜਾਨਕੀ ਤੇ ਲਕਸ਼ਮਣ ਜੀ ਇਸ ਤਾਲੇ ਦੇ ਪਿੱਛੇ ਕੈਦ ਨੇ। ਵਾਸੀ ਦੱਸਦੇ ਨੇ ਕਿ ਇਹ ਹਾਲਤ ਪਿਛਲੀ ਰਾਮਨਵਮੀ ਤੋਂ ਬਾਅਦ ਇਸ ਤਰ੍ਹਾਂ ਹੀ ਬਣੀ ਹੋਈ ਹੈ, ਪਰ ਹੁਣ ਪਟਿਆਲਾ ਦੇ ਕੁਝ ਸਨਾਤਨੀ ਜਾਗੇ ਨੇ ਤੇ ਉਹਨਾਂ ਨੇ ਇਸ ਮੰਦਿਰ ਨੂੰ ਖੁਲਵਾਉਣ ਦਾ ਬੀੜਾ ਚੱਕਿਆ ਸੀ। ਇਹ ਜਰਜਰ ਹੋ ਰਹੀ ਇਮਾਰਤ ਨੂੰ ਬਚਾਉਣ ਵਾਸਤੇ ਕੁਝ ਲੋਕ ਅੱਗੇ ਆਏ ਤੇ ਉਹਨਾਂ ਨੇ ਇਸ ਬਾਬਤ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਪਰ ਪ੍ਰਸ਼ਾਸਨ ਨੇ ਉਹਨਾਂ ਦੀ ਸਾਰ ਨਾ ਲਿੱਤੀ ਤਾਂ ਚਾਰ ਤਰੀਕ ਨੂੰ ਇਸ ਮੰਦਿਰ ਦੇ ਤਾਲੇ ਨੂੰ ਖੁਦ ਤੋੜਨ ਦੀ ਗੱਲ ਕੀਤੀ ਗਈ। ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ S P city, D S P city one ਅਤੇ ਹੋਰ ਭਾਰੀ ਪੁਲਿਸ ਫੋਰਸ ਇੱਥੇ ਪਹੁੰਚੀ, ਨਾਲ ਤਹਿਸੀਲਦਾਰ ਪਟਿਆਲਾ ਪਹੁੰਚੇ। ਹੁਣ ਦੇਖੋ ਰਾਮ ਲੱਲਾ ਦਾ ਦਰਬਾਰ ਖੁੱਲ੍ਹ ਗਿਆ ਹੈ ਤੇ ਭਗਤ ਜਨ ਆਪ ਉਸ ਦਰਬਾਰ ਦੀ ਸਫਾਈ ਕਰ ਰਹੇ ਨੇ। ਇਸ ਮੰਦਿਰ ਦੀ ਸਾਫ਼ ਸਫਾਈ ਦਾ ਜ਼ਿੰਮਾ ਵੰਦੇ ਮਾਤਰਮ ਦਲ ਅਤੇ ਸਨਾਤਨੀ ਲੋਕਾਂ ਨੇ ਲਿੱਤਾ ਹੈ। ਉਹ ਸਾਫ਼ ਸਫਾਈ ਦੇ ਵਿੱਚ ਜੁਟ ਗਏ ਹੈ। ਇੱਥੇ ਵੱਡੀ ਗਿਣਤੀ ਦੇ ਵਿੱਚ ਗੰਦਗੀ ਫੈਲੀ ਹੋਈ ਸੀ, ਮਿੱਟੀ ਨੇ ਥਾਂ ਥਾਂ ਡੇਰੇ ਲਾਏ ਸੀ ਤੇ ਹਰ ਮੰਦਿਰ ਦੇ ਵਿੱਚ ਜਾਲੇ ਲੱਗੇ ਹੋਏ ਸੀ, ਜਿਸ ਨੂੰ ਦੇਖ ਕੇ ਸਨਾਤਨੀਆਂ ਦੇ ਹਿਰਦੇ ਬਲੁੰਦਰੇ ਗਏ। ਜਿਸ ਤਰ੍ਹਾਂ ਹੀ ਉਹਨਾਂ ਦੇ ਭਗਵਾਨ ਨੂੰ ਦਰਸ਼ਨ ਕਰਕੇ ਚਿਹਰਿਆਂ ਦੇ ਉੱਤੇ ਖੁਸ਼ੀ ਆਈ, ਉਸ ਤਰ੍ਹਾਂ ਹੀ ਸਭ ਦੀਆਂ ਅੱਖਾਂ ਨਮ ਸਨ। ਨਮ ਅੱਖਾਂ ਦੇ ਨਾਲ ਜੈ ਰਾਮ ਸ਼੍ਰੀ ਰਾਮ ਜੈ ਜੈ ਰਾਮ ਦੇ ਜੈਕਾਰੇ ਕਰਦੇ ਹੋਏ ਇਸ ਮੰਦਿਰ ਦੀ ਸਫਾਈ ਦਾ ਕੰਮ ਆਰੰਭ ਕੀਤਾ ਗਿਆ। ਇਹ ਸਾਰੀ ਸੰਗਤ ਆਪ ਮੁਹਾਰੇ ਹੋ ਕੇ ਇਸ ਅਸਥਾਨ ਦੇ ਉੱਤੇ ਪਹੁੰਚੀ ਹੈ, ਕਿਉਂਕਿ ਬੜਾ ਹੀ ਪਵਿੱਤਰ ਤੇ ਪ੍ਰਸਿੱਧ ਮੰਦਿਰ ਹੈ, ਜਿਸ ਦੇ ਦਰਸ਼ਨ ਮਾਤਰ ਨਾਲ ਹੀ ਲੋਕਾਂ ਦਾ ਕਲਿਆਣ ਹੁੰਦਾ ਹੈ। ਸੋ ਇਸ ਨੂੰ ਸਫਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿਸ ਤਰ੍ਹਾਂ ਸੈਂਕੜੇ ਦੀ ਗਿਣਤੀ ਦੇ ਵਿੱਚ ਮਹੱਲਾ ਨਿਵਾਸੀ ਰਾਮ ਭਗਤ ਇੱਥੇ ਪਹੁੰਚ ਗਏ ਤੇ ਆਪ ਝਾੜੂ ਚੱਕ ਲਿਆਏ, ਜਿੱਥੇ ਜਾਲੇ ਸੀ ਜਾਲੇ ਉਤਾਰਤੇ, ਜਿੱਥੇ ਮਿੱਟੀ ਗੰਦਗੀ ਸੀ ਉਹ ਸਾਫ਼ ਕਰਤੀ। ਪਰ ਹੁਣ ਵੱਡਾ ਸਵਾਲ ਹੈ ਕਿ ਇਸ ਇਮਾਰਤ ਨੂੰ ਬਚਾਇਆ ਕਿਵੇਂ ਜਾਵੇ। ਪਰ ਤੁਸੀਂ ਦੇਖੋ ਸਾਫ਼ ਸਫਾਈ ਤੋਂ ਬਾਅਦ ਸੰਗਤ ਵੱਲੋਂ ਦੇ ਕਿਸ ਤਰ੍ਹਾਂ ਭਗਵਾਨ ਸ਼੍ਰੀ ਬਜਰੰਗਬਲੀ ਜੀ ਦੇ ਦਰ ਦੇ ਉੱਤੇ ਕਿਸ ਤਰ੍ਹਾਂ ਸਫਾਈ ਕੀਤੀ ਜਾ ਰਹੀ ਹੈ। ਹਰ ਪਾਸੇ ਸਫਾਈ ਦੀ ਜ਼ਰੂਰਤ ਨਜ਼ਰ ਆ ਰਹੀ ਹੈ, ਪਰ ਸਵਾਲ ਜਿਉਂ ਦਾ ਤਿਉਂ ਬਣਿਆ ਹੋਇਆ ਕਿ ਹੁਣ ਇਸ ਇਮਾਰਤ ਨੂੰ ਸੰਭਾਲੇਗਾ ਕੌਣ, ਕਿਉਂਕਿ ਧਰਮ ਅਰਥ ਬੋਰਡ ਨੇ ਇਸ ਇਮਾਰਤ ਨੂੰ ਨਹੀਂ ਸੰਭਾਲਿਆ ਤੇ ਨਾ ਹੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇੱਧਰ ਧਿਆਨ ਦਿੱਤਾ। ਹੁਣ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸਫਾਈ ਤੋਂ ਬਾਅਦ ਕਿਸ ਤਰ੍ਹਾਂ ਰਾਮ ਲੱਲਾ ਦਾ ਰਾਜ ਤਿਲਕ ਹੁੰਦਾ ਤੇ ਕਿਸ ਤਰ੍ਹਾਂ ਉਹਨਾਂ ਦੀ ਮਨਮੋਹਕ ਛਵੀ ਤੁਹਾਡਾ ਮਨ ਮੋਹ ਲਏਗੀ। ਹੁਣ ਉਹਨਾਂ ਦਾ ਤਿਲਕ ਹੋ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਗੰਗਾ ਜਲ ਨਾਲ, ਕੱਚੀ ਲੱਸੀ ਨਾਲ, ਪੂਰੀ ਵਿਧੀ ਵਿਧਾਨ ਅਤੇ ਮੰਤਰ ਉਚਾਰਨ ਨਾਲ ਭਗਵਾਨ ਦਾ ਇਸ਼ਨਾਨ ਕਰਵਾਇਆ ਗਿਆ। ਉਹਨਾਂ ਦੇ ਵਸਤਰ ਚੇਂਜ ਕੀਤੇ ਗਏ, ਕਿਉਂਕਿ ਜਿਹੜੇ ਪਿਛਲੇ ਕਈ ਮਹੀਨਿਆਂ ਤੋਂ ਬਦਲੇ ਨਹੀਂ ਗਏ ਸੀ, ਉਹ ਸੰਗਤ ਨੇ ਅੱਜ ਬਦਲ ਦਿੱਤੇ। ਹੁਣ ਪੁਸ਼ਪ ਦੇ ਨਾਲ ਉਹਨਾਂ ਦਾ ਸ਼ਿੰਗਾਰ ਕੀਤਾ ਗਿਆ। ਇੱਥੇ ਮਨਮੋਹਕ ਝਾਕੀਆਂ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਸੰਗਤ ਦੇ ਚਿਹਰੇ ਦੇਖੋ ਕਿਸ ਤਰ੍ਹਾਂ ਹਰਸ਼ ਨਾਲ ਭਰ ਉੱਠੇ ਨੇ ਤੇ ਜੈਕਾਰਿਆਂ ਦੇ ਨਾਲ ਭਗਵਾਨ ਦਾ ਕਾਰਜ ਚੱਲ ਰਿਹਾ ਹੈ। ਅੱਜ ਕਈ ਮਹੀਨਿਆਂ ਬਾਅਦ ਭਗਵਾਨ ਦੀ ਆਰਤੀ ਹੋਏਗੀ, ਉਹਨਾਂ ਨੂੰ ਭੋਗ ਲੱਗੇਗਾ, ਉਹਨਾਂ ਦਾ ਸ਼ਿੰਗਾਰ ਹੋਏਗਾ। ਇਹ ਦ੍ਰਿਸ਼ ਆਪਣੇ ਆਪ ਦੇ ਵਿੱਚ ਮਨ ਮੋਹ ਲੈਣ ਵਾਲਾ ਹੈ। ਕਿਸ ਤਰ੍ਹਾਂ ਭਗਤ ਜਨ ਜੈਕਾਰੇ ਛੱਡ ਰਹੇ ਨੇ, ਜਿੱਥੇ ਉਹਨਾਂ ਦੇ ਅੰਦਰ ਅਥਾਹ ਖੁਸ਼ੀ ਹੈ, ਉੱਥੇ ਹੀ ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਨੀਰ ਵੀ ਹੈ ਕਿ ਆਖਰ ਇਸ ਹਾਲ ਦਾ ਜ਼ਿੰਮੇਵਾਰ ਕੌਣ ਹੈ। ਭਗਤਾਂ ਦੇ ਹਰਸ਼ ਦੀ ਕੋਈ ਕਮੀ ਨਹੀਂ। ਤਿਲਕ ਹੋ ਰਹੇ ਨੇ, ਸਾਰੀ ਸੰਗਤ ਨੂੰ ਤਿਲਕ ਲਗਾਇਆ ਜਾਏਗਾ, ਰਾਮ ਜੀ ਦੇ ਜੈਕਾਰਿਆਂ 'ਚ ਅਗਲਾ ਕਾਰਜ ਕੀਤਾ ਜਾਏਗਾ। ਇੱਕ ਵਾਰ ਫੇਰ ਭਗਵਾਨ ਸ਼੍ਰੀ ਰਾਮ ਲੋਕਾਂ ਨੂੰ ਦਰਸ਼ਨ ਦੇਣ ਅਤੇ ਉਹਨਾਂ ਦੇ ਕਲਿਆਣ ਦੇ ਲਈ ਵਿਰਾਜਮਾਨ ਹੋ ਚੁੱਕੇ ਨੇ। ਸੰਗਤ ਵਾਰੀ-ਵਾਰੀ ਉਹਨਾਂ ਦੇ ਦਰਸ਼ਨ ਦਿਦਾਰੇ ਕਰ ਰਹੀ ਹੈ ਅਤੇ ਮਨ ਮੰਗੀਆਂ ਇੱਛਾਵਾਂ ਮੰਗ ਰਹੀ ਹੈ। ਤੁਸੀਂ ਦੇਖੋ ਪ੍ਰਸ਼ਾਸਨ ਅੱਜ ਇੱਥੇ ਪਹੁੰਚਿਆ ਹੋਇਆ, ਤਹਿਸੀਲਦਾਰ ਇੱਥੇ ਪਹੁੰਚੇ ਨੇ, ਉਹ ਵੀ ਦਰਸ਼ਨ ਕਰਨਗੇ ਤੇ ਨਾਲ ਪੁਲਿਸ ਅਧਿਕਾਰੀ ਵੀ ਦਰਸ਼ਨ ਕਰ ਆਰਤੀ ਲੈਣਗੇ ਤੇ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਕਿਹਾ ਜਾਂਦਾ ਹੈ ਕਿ ਇਸ ਮੰਦਿਰ ਦੇ ਵਿੱਚ ਮੰਗੀ ਹੋਈ ਹਰ ਮੁਰਾਦ ਪੂਰੀ ਹੁੰਦੀ ਹੈ। ਇਹਨਾਂ ਮਹੱਲੇ ਨਿਵਾਸੀਆਂ ਦਾ ਕਹਿਣਾ ਸੀ ਕਿ ਜਦੋਂ ਦਾ ਮੰਦਿਰ ਬੰਦ ਹੈ, ਸਾਡੇ ਮਹੱਲੇ ਨੂੰ ਜਿਸ ਤਰ੍ਹਾਂ ਗ੍ਰਹਿਣ ਹੀ ਲੱਗ ਗਿਆ ਹੋਵੇ। ਸੋ ਹੁਣ ਇਹ ਮੰਦਿਰ ਇੱਥੇ ਖੁੱਲ੍ਹ ਜਾਏਗਾ, ਰਾਮ ਭਗਵਾਨ ਸਭ ਨੂੰ ਦਰਸ਼ਨ ਦੇਣਗੇ ਤੇ ਫਿਰ ਇਹਨਾਂ ਦਾ ਕਲਿਆਣ ਹੋਏਗਾ। ਡੀਐਸਪੀ ਸਿਟੀ ਵਨ ਆਰਤੀ ਕਰਨ ਲਈ ਪਹੁੰਚੇ ਨੇ। ਇਸ ਤੋਂ ਪਹਿਲਾਂ ਤਹਿਸੀਲਦਾਰ ਜਿਹੜੇ ਹੈ ਉਹ ਪਹੁੰਚੇ ਨੇ, ਨਾਲ ਹੀ ਐਸਪੀ ਸਿਟੀ ਵੀ ਪਹੁੰਚੇ ਹੈ, ਉਹ ਵੀ ਆਰਤੀ ਕਰਨਗੇ ਸੰਗਤ ਦੇ ਨਾਲ। ਆਓ ਦਰਸ਼ਨ ਦਿਦਾਰੇ ਕਰੋ ਰਾਮ ਭਗਵਾਨ ਦੇ।
ਤਿਲਕ ਸ਼ਿੰਗਾਰ ਤੋਂ ਬਾਅਦ ਕਿਸ ਤਰ੍ਹਾਂ ਮਨਮੋਹਕ ਰੂਪ ਦੇ ਵਿੱਚ ਰਾਮ ਲਲਾ ਪ੍ਰਜਾ ਨੂੰ ਦਰਸ਼ਨ ਦੇ ਰਹੇ ਨੇ। ਇਸ ਥਾਂ ਦੇ ਦਰਸ਼ਨ ਕਰਨ ਨਾਲ ਹੀ ਮਨ ਨੂੰ ਅਥਾਹ ਸ਼ਾਂਤੀ ਮਿਲ ਰਹੀ ਹੈ। ਇਹੀ ਥੋੜ੍ਹੀ ਦੇਰ ਪਹਿਲਾਂ ਕਿਸ ਤਰ੍ਹਾਂ ਬੁਰੇ ਹਾਲ ਜਾਲਿਆਂ ਦੇ ਵਿੱਚ ਘਿਰਿਆ ਹੋਇਆ ਸੀ, ਉਸ ਨੂੰ ਦੇਖ ਸਨਾਤਨੀਆਂ ਦੇ ਹਿਰਦੇ ਬਲੁੰਦਰੇ ਜਾ ਰਹੇ ਸੀ, ਪਰ ਹੁਣ ਉਹੀ ਹਿਰਦੇ ਹਰਸ਼ ਨਾਲ ਭਰ ਉੱਠੇ ਨੇ। ਉੱਥੇ ਹੀ ਸਾਲੇਗ੍ਰਾਮ ਭਗਵਾਨ ਵਿਸ਼ਨੂੰ, ਕ੍ਰਿਸ਼ਨ ਭਗਵਾਨ, ਮਾਂ ਰਾਧਾ ਵੀ ਵਿਰਾਜਮਾਨ ਨੇ। ਰਾਮ ਲਲਾ ਦੇ ਦਰਸ਼ਨ ਕਰ ਮਨ ਤ੍ਰਿਪਤ ਹੋ ਜਾਏਗਾ। ਐਸੀ ਮਨਮੋਹਕ ਛਵੀ ਤੁਹਾਡੇ ਸਾਹਮਣੇ ਹੈ।
श्री रामचंद्राय नमः, रामभद्राय नमः, श्री रघुनाथाय नमः, तुलसीदासाय नमो नमः। शान्तं शाश्वतं प्रेमे मर्गं निर्वाण शान्तिप्रदं ब्रह्मा शम्भुगणं सेव्यमृतं वेदान्त वेदं विभुं रामाख्यं जगदीश्वरं सुरगुरुं मायामनुष्यं हरिं वन्देऽहं करुणाकरं रघुवरं। संधिवे सत्यं वदामि च भवान् किलं तरातम भक्तिं पृच्छ रघुपुङ्गव निर्भरामय कामादिदोषरहितं कुरु मामे।
ਕੀ ਜੈ।
लाल देह लाले लसे हर लाल वज्र दे दानव जय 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 कर सियावर राम जय जय राम, मेरे प्रभु राम जय जय राम, मेरे मनवसियो सीता राम। बोले साचे दरबार की जय।
ਪਕੜ ਲਓ ਪੰਡਿਤ।
हर हर महादेव की जय। चढ़ा दो जी फूल,
ਜੈ ਸ਼੍ਰੀ ਰਾਮ।
जय श्री
ਜੈ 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 ਸ਼੍ਰੀ ਰਾਮ।
आरती ले लो जी सभी।
ਲਓ ਜੀ, ਘੁਮਾ ਲਓ। ਹੈਂ? ਲਓ, ਘੁਮਾ ਲਓ। ਜੈ ਜੈ ਰਾਮ, ਜੈ ਜੈ ਰਾਮ, ਸੀਤਾ ਰਾਮ ਸੀਤਾ, ਜੈ ਸ਼੍ਰੀ ਰਾਮ।
ਜੈ ਜੈ ਰਾਮ, ਜੈ ਸ਼੍ਰੀ
ਲੈ ਜਾਓ।
हाँ ले।
ਜੈ ਸ਼੍ਰੀ ਰਾਮ। ਦੇਖੋ ਸਾਰਾ ਕਰਾ ਦੋ।
ਹਾਂਜੀ, ਮੈਂ ਮੰਦਰ 'ਚ ਹੀ ਹਾਂ।
ਲਓ ਜੀ ਸਰ ਜੀ, ਲਓ ਜੀ,
ਆਓ ਸਰ, ਆਓ।
ਜੈ ਜੈ ਰਾਮ, ਜੈ ਜੈ ਰਾਮ।
ਚੀਜ਼ ਸੀ ਸਮਝ ਲਓ, ਕਿਉਂਕਿ ਪਿਛਲੀ ਰਾਮਨਵਮੀ ਤੋਂ ਬੰਦ ਸੀ। ਜਿਹੜੀ ਇੱਕ ਦੁੱਖ ਸੀ ਸਾਡੇ ਅੰਦਰ ਕਿ ਜੀ ਮੰਦਿਰ ਬੰਦ ਪਿਆ, ਇੱਥੇ ਪਾਠ ਪੂਜਾ ਨਹੀਂ ਹੋ ਰਹੀ, ਉਹ ਅਪਮਾਨ ਹੋ ਰਿਹਾ ਸੀ। ਤੇ ਅਸੀਂ ਚਲੋ ਪ੍ਰਸ਼ਾਸਨ ਨਾਲ, ਡਿਪਟੀ ਕਮਿਸ਼ਨਰ ਨਾਲ ਕਾਫੀ ਵਾਰ ਗੱਲ ਕੀਤੀ ਹੈ, ਇਸ ਨਾਲ ਕੀਤੀ, ਪਰ ਉਹਨਾਂ ਨੂੰ ਨਹੀਂ ਸਮਝ ਲੱਗੀ। ਅੱਜ ਫਿਰ ਅਸੀਂ ਕਰਨਾ ਸੀ ਤੇ ਮੈਨੂੰ ਤਾਂ ਐਂ ਲੱਗਦਾ ਵੀ ਪਟਿਆਲੇ ਸਾਰਾ ਕੰਮ ਪੁਲਿਸ ਨੇ ਕਰਨਾ।
ਜਿਹੜਾ ਚੰਗਾ ਕੰਮ ਹੋਣਾ, ਸਾਡੇ ਸਤਨਾਮ ਸਿੰਘ ਜੀ ਆ ਜਾਂਦੇ ਆ ਤੇ ਸਾਡਾ ਕੰਮ ਕਰਵਾ ਦਿੰਦੇ ਆ। ਕੰਮ ਤਾਂ ਪ੍ਰਮਾਤਮਾ ਦਾ ਹੈ। ਦੇਖੋ, ਨਾ ਮੈਂ ਇੱਥੇ ਰਹਿਣਾ, ਨਾ ਇਹਨਾਂ ਮਹੱਲਿਆਂ 'ਚ ਕਿਸੇ ਨੇ ਰਹਿਣਾ। ਤੇ ਹੁਣ ਸਾਡੀ ਬੇਨਤੀ ਹੈ ਵੀ ਪ੍ਰਸ਼ਾਸਨ ਦਾ ਜਿਹੜਾ ਸਿਸਟਮ ਹੈ ਜੀ, ਉਹ ਤੁਹਾਨੂੰ ਪਤਾ ਦੋ ਸਾਲ ਤਿੰਨ ਸਾਲ ਲੱਗੂਗਾ। ਅਸੀਂ ਇੱਥੇ ਆਪ ਪੈਸੇ ਇਕੱਠੇ ਕਰਕੇ ਛੱਤ ਪਵਾ ਲਾਂਗੇ। ਤੇ ਹੁਣ ਕਪੀਤਾ ਸਾਹਿਬ ਨੇ ਸਾਨੂੰ ਆਗਿਆ ਦਿੱਤੀ ਹੈ ਜੀ, ਤੇ ਅਸੀਂ ਤੁਹਾਡੀ ਕੋਈ ਵੀ ਉਮੀਦ ਤੋਂ ਬਾਹਰ ਪਿੱਛੇ ਨਹੀਂ ਹੋਵਾਂਗੇ, ਲੀਕ ਤੋਂ ਪਰਾਂ ਨਹੀਂ ਹੋਵਾਂਗੇ। ਅਸੀਂ ਸਿਰਫ ਪਾਠ ਪੂਜਾ ਹੀ ਕਰਨਾ ਹੈ, ਹੋਰ ਕੁਝ ਨਹੀਂ ਕਰਨਾ। ਦੋ ਟਾਈਮ ਆਰਤੀ ਹੋਏਗੀ ਜੀ। ਅਗਰ ਜੋਤੀ ਨੂੰ ਕਹਿੰਦੇ ਤੁਸੀਂ ਜੋਤੀ ਲੋਕ ਖੋਲ ਕੇ ਲੋਕ ਕਰਨਾ ਤੇ ਆਰਤੀ, ਇਸ਼ਨਾਨ, ਬਸ ਹੋਰ ਕੁਝ ਨਹੀਂ ਕਰਨਾ ਜੀ। ਜਦੋਂ ਛੱਤ ਪੈ ਜੂਗੀ ਜੀ, ਉਹ ਤੋਂ ਬਾਅਦ ਅਸੀਂ ਕਦੇ ਕੀਰਤਨ ਕਰਨਾ ਜਾਂ ਜੋ ਕਰਨਾ ਉਹ ਅਸੀਂ
ਸਰਕਾਰ ਵੱਲੋਂ ਵੀ ਕੋਈ ਹੈਲਪ ਹੁੰਦੀ ਹੈ ਤਾਂ ਜ਼ਰੂਰ ਕਰੋ।
ਉਹ ਤੁਸੀਂ ਆਪਣੇ ਲੈਵਲ ਤੇ ਸਰ ਤੁਸੀਂ ਗੱਲ ਕਰ ਸਕਦੇ ਹੋ ਕਿ ਤੁਹਾਡੇ ਕੋਲ ਕੋਈ ਹੁੰਦਾ ਫੰਡ ਇਸ ਤਰ੍ਹਾਂ ਦਾ ਕਿ ਤੁਸੀਂ ਉਹਨੂੰ ਜਨਰੇਟ ਕਰ ਸਕਦੇ ਹੋ, ਦੇ ਸਕਦੇ ਹੋ, ਕਿਉਂਕਿ ਅਸੀਂ ਇਹ ਪਵਾ ਦੇਣੀ ਜੀ।
ਜਲਦੀ ਤੋਂ ਜਲਦੀ ਜਿਹੜਾ ਹੋ ਜਾਵੇ।
ਰਾਮਨਵਮੀ ਤੋਂ ਬਾਅਦ ਅਸੀਂ ਐਸਟੀਮੇਟ ਅੱਜ ਹੀ ਲਵਾ ਲੈਣਾ। ਅਸੀਂ ਰਾਮਨਵਮੀ ਤੋਂ ਬਾਅਦ ਅੱਜ ਹੀ ਸ਼ੁਰੂ ਕਰਾ ਦਾਂਗੇ, ਕਲੈਕਸ਼ਨ ਕਰਾਇਆ ਕਰਾ ਦਾਂਗੇ। ਪਰ ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਇਹ ਸਾਰੇ ਮਹੱਲਾ ਨਿਵਾਸੀ ਜਿੰਨੇ ਖੜੇ ਆ, ਆਪਾਂ ਧੰਨਵਾਦੀ ਹਾਂ ਜੀ ਇਹਨਾਂ ਦੇ, ਸਾਰੇ ਤੁਹਾਡੇ ਧੰਨਵਾਦੀ ਹਾਂ ਜੀ, ਕਿਉਂਕਿ ਤੁਸੀਂ ਸਾਡਾ ਸਾਥ ਦਿੱਤਾ। ਦੇਖੋ, ਤੁਸੀਂ ਫੋਰਸ ਨਾਲ ਆਏ ਸੀ। ਤੁਸੀਂ ਅਗਰ ਸਾਨੂੰ ਕਹਿੰਦੇ ਨਹੀਂ ਕਰਨਾ ਤੇ ਅਸੀਂ ਨਾ ਵੀ ਕਰਦੇ ਜੀ। ਮੂੰਹ ਮਿੱਠਾ ਤੁਸੀਂ ਕਰੋ ਜੀ, ਤੁਹਾਡਾ ਸਾਡੇ ਨੂੰ ਬਹੁਤ ਸਹਿਯੋਗ ਹੈ ਜੀ।
ਜੈ ਸ਼੍ਰੀ ਰਾਮ। ਜੈ ਵੀਰ ਬਜਰੰਗੇ। ਓਮ ਨਮੋ ਪਾਰਵਤੀ ਪਤੇ, ਹਰੀ ਹਰੀ।
ਆਜੋ, ਮੈਂ ਇਲਾਕਾ ਨਿਵਾਸੀ ਜਿਹੜੇ ਮਹਿਲਾਵਾਂ ਨੂੰ ਬੇਨਤੀ ਹੈ, ਉਰੇ ਆਜੋ, ਥੋੜਾ ਖੁੱਲ ਜੀ ਆਪਾਂ।
ਆਪਾਂ ਥੋੜਾ ਥੋੜਾ ਅੱਗੇ ਹੋ ਨਾ।
ਲਗਭਗ ਇੱਕ ਸਾਲ ਤੋਂ ਬੰਦ ਇਹ ਮੰਦਿਰ ਅੱਜ ਖੁੱਲ ਗਿਆ ਹੈ। ਸੰਗਤ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਉਹਨਾਂ ਦੇ ਭਗਵਾਨ ਸ਼੍ਰੀ ਰਾਮ ਅੱਜ ਫੇਰ ਵਿਰਾਜਮਾਨ ਹੋ ਗਏ ਨੇ ਉਹਨਾਂ ਦਾ ਕਲਿਆਣ ਕਰਨ ਲਈ। ਹੁਣ ਬੇਨਤੀ ਹੈ ਸੰਗਤ ਨੂੰ ਕਿ ਇਸ ਮੰਦਿਰ ਦੇ ਨਿਰਮਾਣ ਲਈ ਅਤੇ ਇਸ ਦੀ ਇਮਾਰਤ ਨੂੰ ਸੁਚਾਰੂ ਢੰਗ ਨਾਲ ਬਣਾਉਣ ਲਈ ਤੁਸੀਂ ਦਿਲ ਖੋਲ ਕੇ ਦਾਨ ਦਿਓ। ਇੱਥੇ ਸਮੱਗਰੀ ਦਾਨ ਕਰੋ, ਜਿਸ ਤਰ੍ਹਾਂ ਇੱਟਾਂ, ਸੀਮੈਂਟ, ਰੇਤਾ, ਬਜ਼ਰੀ, ਮਜ਼ਦੂਰ, ਮਿਸਤਰੀ, ਤਾਂ ਜੋ ਰਾਮ ਭਗਵਾਨ ਦਾ ਮੰਦਿਰ ਫਿਰ ਉਹਨਾਂ ਦੇ ਮਹਿਲ ਵਾਂਗੂ ਉਸਾਰਿਆ ਜਾ ਸਕੇ। ਜੈ ਸ਼੍ਰੀ ਰਾਮ।